ਕਹਿੰਦਾ ਚੌਗੀ ਪਹਿਲੇ ਆਪ ਦੀ ਪੀੜੀ ਥਲੇ ਛੋਟਾ ਮਾਰ ਕੇ ਦੂਜਨ ਦੇ ਜਿਹੜੇ ਮੇਰੇ ਪਰਸਨਲੀ ਮਾਮਲੇ ਵ્યાਚਾਰੀਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰ ਇਹ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੋਲ ਜੀ ਜਿੰਨਾ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿੰਨਾ ਕਰਕੇ ਤੂੰ ਪਖਤਾਨ ਬਣੀ ਆ ਵੀਡੀਓ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਈ ਨੇ ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੀ ਨੇ इमोशनल ਹੋਣ ਤੋਂ ਬਾਅਦ মিডিਆ ਤੋਂ ਦੂਰੀ ਬਣਾਉਂਦੇ ਨਜ਼ਰ ਆਈ ਛੁਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲੀਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹੋਗੇ ਤੁਸੀਂ ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੂਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਿਆਂ ਨੂੰ ਦੇਖੋ ਹਾਂ ਜੀ ਫੈਸਲਾ ਕੀ ਕਰਨ ਮੈਮ ਮੈਮ ਕੀ ਫੈਸਲਾ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਦੀਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੋਲ੍ਹ ਲੀ ਜੀ ਸੌਰੀ ਮੰਗਦੇ ਨੇ ਤਾਂ ਮਤਲਬ ਗਲਟ ਵਾਪਸ ਲਈ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਇਤਨ ਤੋਂ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈਆਂ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਦੋਂ ਤੂੰ ਬੁੱਢੀ ਹੋ ਗਈ ਜਿੰਨਾ ਦੇ ਲਈ ਤੂੰ ਖੜੀ ਹੈ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ ਤੁਸੀਂ ਇੱਕ ਕੁਐਸਚਨਰ ਨੂੰ ਕਰਿਓ ਜੀ ਜਿਹੜੇ ਅਨੀਕ ਸੋਹਣੋ ਪਹਿਲਾਂ ਉਹਦੀ ਪੀੜੀ ਪਹਿਲੇ ਛੋਟਾ ਮੈਂ ਪੀੜੀ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਏ ਨੇ ਤਾਂ ਇਸ ਕਰਕੇ ਉਹ ਬੈਠੀ ਹੋਈ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ इमोशनल ਹੋਣ ਤੋਂ ਬਾਅਦ মিডিਆ ਤੋਂ ਦੂਰੀ ਬਣਾਉਂਦੇ ਨਜ਼ਰ ਆਈ। ਛੁਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲਿਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹੋਗੇ ਤੁਸੀਂ? ਉਸ ਦੇ ਮਾਰੇ ਮੈਂ ਇਹ ਕਹਿਣਾ ਚਾਹੋਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਨ ਨੂੰ ਦੇਖ। ਹਾਂ ਜੀ ਇਹ ਫੈਸਲਾ ਕੀ ਕਰਨ ਮੈਮ ਮੈਮ ਕੀ ਫੈਸਲਾ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਦੀਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੁੱਲ੍ਹ ਦੇ ਕਿ ਜੀ ਸੌਰੀ ਮੰਗਦੇ ਨੇ ਤਾਂ ਮਤਲਬ ਕਲਪ੍ਰੇਟ ਵਾਸਲੀ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਇੱਕ ਤਾਂ ਕੋ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਆ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈਆਂ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਦੋਂ ਤੂੰ ਬੁੱਢੀ ਹੋ ਗਈ ਜਿਨ੍ਹਾਂ ਦੇ ਲਈ ਤੂੰ ਖੜੀ ਹੈ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ ਤੁਸੀਂ ਇਹ ਕੁਐਸਚਨ ਉਹਨੂੰ ਕਰਿਓ ਬਿਲਕੁਲ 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 ਵੀਡੀਓ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਈ ਨੇ ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੀ ਨੇ इमोशनल ਹੋਣ ਤੋਂ ਬਾਅਦ মিডিਆ ਤੋਂ ਦੂਰੀ ਬਣਾਉਂਦੇ ਨਜ਼ਰ ਆਈ। ਅਸੂਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲੀਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹੋਗੇ ਤੁਸੀਂ? ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੂਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਿਆਂ ਨੂੰ ਦੇਖੋ। ਅੱਜ ਫੈਸਲਾ ਕੀ ਕਰਨ ਮੈਮ ਮੈਮ ਕੀ ਫੈਸਲਾ ਜਿਹੜੇ ਉਹਨੇ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸ਼ਾਰੀਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੋਲ੍ਹ ਲੀ ਜੀ ਸੌਰੀ ਮੰਗਦੇ ਨੇ ਤਾਂ ਮਤਲਬ ਗਲਟ ਵਾਸਲੀ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੋਂ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਇਤਨ ਤੋਂ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈਆਂ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਦੋਂ ਤੂੰ ਬੁੱਢੀ ਹੋ ਗਈ ਜਿੰਨਾਂ ਦੇ ਲਈ ਤੂੰ ਖੜੀ ਹੈ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ ਤੁਸੀਂ ਇੱਕ ਕੁਐਸਚਨਰ ਨੂੰ ਕਰਿਓ ਬਿਲਕੁਲ ਬਿਲਕੁਲ ਜਿਹੜੇ ਅਨੀਕ ਸੋਲੋ ਪਹਿਲਾਂ ਮੈਂ ਪੀੜੀ ਪਹਿਲੇ ਛੋਟਾ